ਯਿਸੂ ਮਸੀਹ ਵਿੱਚ ਪਿਆਰੇ ਭਰਾਓ ਤੇ ਭੈਣੋ, ਸਾਰਿਆਂ ਨੂੰ ਜੈ ਯਿਸੂ ਮਸੀਹ ਦੀ। ਅੱਜ ਅਸੀਂ ਆਮਦ ਦੇ ਚੌਥੇ ਐਤਵਾਰ ਜਾਂ ਆਖਰੀ ਐਤਵਾਰ ਦੇ ਵਿੱਚ ਪ੍ਰਵੇਸ਼ ਕਰ ਰਹੇ ਹਾਂ। ਸਾਡੇ ਆਮਦ ਸਮੇਂ ਦਾ ਜੋ ਸਫ਼ਰ ਹੈ, ਇਹ ਖਤਮ ਹੋਣ ਵਾਲਾ ਹੈ, ਇਹ ਅੰਤਾਂ 'ਚ ਹੈ। ਇਹਨਾਂ ਪਿਛਲੇ 3 ਹਫ਼ਤਿਆਂ ਦੇ ਵਿੱਚ ਅਸੀਂ ਆਪਣੇ ਆਪ ਨੂੰ ਪ੍ਰਭੂ ਦੇ ਵਚਨ ਨੂੰ ਸੁਣ ਕੇ, ਪ੍ਰਭੂ ਦੇ ਵਚਨ ਦੇ ਉੱਤੇ ਧਿਆਨ ਲਗਾ ਕੇ ਅਸੀਂ ਆਪਣੇ ਆਪ ਨੂੰ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਪ੍ਰਭੂ ਯਿਸੂ ਮਸੀਹ ਨੂੰ ਆਪਣੇ ਦਿਲ ਦੇ ਵਿੱਚ, ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ ਜਗ੍ਹਾ ਦੇ ਸਕੀਏ ਕਿ ਉਹ ਜਨਮ ਲੈ ਸਕਣ। ਪਿਆਰੇ ਭਰਾਓ ਤੇ ਭੈਣੋ, ਇਹ ਹੁਣ ਆਖਰੀ ਦੇ 2-3 ਦਿਨ ਹਨ ਜੋ ਬਚੇ ਹਨ ਸਾਡੇ ਕੋਲ। ਜੇਕਰ ਅਸੀਂ ਹਾਲੇ ਵੀ ਤਿਆਰ ਨਹੀਂ ਹੋਏ ਹਾਂ ਤਾਂ ਮੇਰੀ ਤੁਹਾਡੇ ਸਾਰਿਆਂ ਦੇ ਅੱਗੇ ਬੇਨਤੀ ਹੈ ਕਿ ਆਪਣੇ ਆਪ ਨੂੰ ਤਿਆਰ ਕਰੋ। ਪ੍ਰਭੂ ਯੀਸ਼ੂ ਮਸੀਹ ਜਨਮ ਲੈਣ ਵਾਲਾ ਹੈ। ਇਹ ਨਾ ਹੋਵੇ ਕਿ ਜਨਮ ਲਵੇ ਤੇ ਅਸੀਂ ਉੱਥੇ ਨਾ ਹੋਈਏ। ਸਾਡਾ ਪ੍ਰਭੂ ਯੀਸ਼ੂ ਮਸੀਹ ਦਾ ਸਾਡੀ ਜ਼ਿੰਦਗੀ ਦੇ ਵਿੱਚ ਆਉਣਾ ਬਹੁਤ ਅਹਿਮੀਅਤ ਰੱਖਦਾ ਹੈ। ਕਿਉਂ? ਕਿਉਂਕਿ ਉਸ ਦੇ ਬਿਨਾਂ ਸਾਡੀ ਜ਼ਿੰਦਗੀ ਜ਼ਿੰਦਗੀ ਨਹੀਂ ਹੈ, ਕਿਉਂਕਿ ਉਹੀ ਹੈ ਜਿਸ ਨੇ ਸਾਡੀ ਜ਼ਿੰਦਗੀ ਨੂੰ ਬਣਾਇਆ ਹੈ। ਅਤੇ ਅੱਜ ਜਦੋਂ ਅਸੀਂ ਆਮਦ ਦੇ ਚੌਥੇ ਐਤਵਾਰ ਦੇ ਉੱਤੇ ਧਿਆਨ ਲਗਾਉਂਦੇ ਹਾਂ ਤਾਂ catholic ਕਲੀਸਿਆ ਸਾਨੂੰ ਅੱਜ ਦੇ ਇਸ ਚੌਥੇ ਐਤਵਾਰ ਤੇ ਇੱਕ ਵਿਸ਼ਾ ਦਿੰਦੀ ਹੈ, ਉਹ ਹੈ ਪਿਆਰ। ਆਖਰੀ ਐਤਵਾਰ ਦਾ ਜੋ ਵਿਸ਼ਾ ਹੈ ਉਹ ਹੈ ਪ੍ਰੇਮ ਜਾਂ ਪਿਆਰ। ਇਹ ਉਹੀ ਪਿਆਰ ਹੈ ਜਿਹਦੇ ਲਈ ਪ੍ਰਭੂ ਯੀਸ਼ੂ ਮਸੀਹ ਨੇ ਸਾਡੇ ਲਈ ਆਪਣੀ ਜਾਨ ਦੇ ਦਿੱਤੀ। ਇਹ ਉਹੀ ਪਿਆਰ ਹੈ ਜਿਸ ਦੇ ਕਰਕੇ ਪਿਤਾ ਪਰਮੇਸ਼ਵਰ ਨੇ ਆਪਣੇ ਬੇਟੇ ਨੂੰ ਸਾਡੇ ਵਿਚਕਾਰ ਭੇਜਿਆ ਹੈ, ਅਤੇ ਇਹ ਉਹੀ ਪਿਆਰ ਹੈ ਜਿਸ ਕਰਕੇ ਅਸੀਂ ਅੱਜ ਇਸ ਧਰਤੀ ਉੱਤੇ ਸਾਹ ਲੈ ਰਹੇ ਹਾਂ। ਪਿਆਰੇ ਭਰਾਓ ਤੇ ਭੈਣੋ, ਜੇਕਰ ਅਸੀਂ ਅੱਜ ਦੇ ਪਵਿੱਤਰ ਅੰਜੀਲ ਦੇ ਵਿੱਚ ਧਿਆਨ ਲਗਾਈਏ ਤਾਂ ਸਾਨੂੰ ਇਹ ਜੋ ਥੀਮ ਹੈ, ਇਹ ਜੋ ਵਿਸ਼ਾ ਹੈ ਪਿਆਰ, ਇਹ ਬੜੇ ਹੀ ਸਾਫ਼ ਤਰੀਕੇ ਨਾਲ ਸਾਨੂੰ ਸਮਝਾਵੇਗਾ, ਕਿਉਂਕਿ ਪਵਿੱਤਰ ਅੰਜੀਲ ਦੇ ਵਿੱਚ ਅਸੀਂ ਵੇਖਦੇ ਹਾਂ ਕਿ ਕਿਸ ਤਰ੍ਹਾਂ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਹੁੰਦਾ ਹੈ, ਕਿਸ ਤਰ੍ਹਾਂ ਮਾਤਾ ਮਰੀਅਮ ਅਤੇ ਸੰਤ ਯੂਸਫ ਪ੍ਰਭੂ ਯੀਸ਼ੂ ਮਸੀਹ ਨੂੰ ਜਨਮ ਦੇਣ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਹਨ। ਜੇਕਰ ਅਸੀਂ ਅੱਜ ਦੀ ਅੰਜੀਲ ਨੂੰ ਧਿਆਨ ਨਾਲ ਵੇਖੀਏ, ਧਿਆਨ ਨਾਲ ਪੜ੍ਹੀਏ ਤਾਂ ਸਾਨੂੰ ਪਤਾ ਚੱਲਦਾ ਹੈ ਕਿ ਮਾਤਾ ਮਰੀਅਮ ਨੇ ਕਿਸ ਤਰ੍ਹਾਂ ਪ੍ਰਭੂ ਯੀਸ਼ੂ ਮਸੀਹ ਦੇ ਆਉਣ ਦੇ ਲਈ ਆਪਣੇ ਆਪ ਨੂੰ ਤਿਆਰ ਕੀਤਾ, ਕਿਸ ਤਰ੍ਹਾਂ ਪ੍ਰਭੂ ਦੇ ਵਚਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਸਵੀਕਾਰਿਆ ਅਤੇ ਕਿਸ ਤਰ੍ਹਾਂ ਸੰਤ ਯੂਸਫ ਨੇ ਆਪਣੇ ਆਪ ਨੂੰ ਪ੍ਰਭੂ ਦੇ ਕੰਮ ਦੇ ਲਈ ਸਮਰਪਿਤ ਕੀਤਾ। ਜੇਕਰ ਅੰਜੀਲ ਨੂੰ ਪੜ੍ਹਾਂਗੇ ਤਾਂ ਸਾਨੂੰ ਪਤਾ ਚੱਲਦਾ ਹੈ ਕਿ ਅੰਜੀਲ ਦੇ ਵਿੱਚ ਦੱਸਿਆ ਗਿਆ ਹੈ ਕਿ ਮਾਤਾ ਮਰੀਅਮ ਪਹਿਲਾਂ ਤੋਂ ਹੀ ਗਰਭਵਤੀ ਪਾਈ ਗਈ ਸੀ। ਪਹਿਲਾਂ ਤੋਂ ਹੀ, ਵਿਆਹ ਤੋਂ ਪਹਿਲਾਂ ਹੀ, ਸੰਤ ਯੂਸਫ ਦੇ ਨਾਲ ਵਿਆਹ ਕਰਨ ਤੋਂ ਪਹਿਲਾਂ ਹੀ ਮਾਤਾ ਮਰੀਅਮ ਨੂੰ ਗਰਭਵਤੀ ਪਾਇਆ ਗਿਆ ਸੀ। ਅਤੇ ਇੱਕ ਔਰਤ ਦਾ ਵਿਆਹ ਤੋਂ ਪਹਿਲਾਂ ਗਰਭਵਤੀ ਹੋਣਾ ਸਾਨੂੰ ਪਤਾ ਹੈ ਕਿ ਕਿੰਨਾ ਸ਼ਰਮਦਾਇਕ ਇੱਕ ਕੰਮ ਹੈ। ਲੇਕਿਨ ਜਦੋਂ ਸੰਤ ਯੂਸਫ ਨੂੰ ਪਤਾ ਲੱਗਦਾ ਹੈ, ਵਚਨ ਕਹਿੰਦਾ ਹੈ ਕਿ ਸੰਤ ਯੂਸਫ ਇੱਕ ਨੇਕ ਆਦਮੀ ਸੀ।
ਇੱਕ ਭਲਾ ਆਦਮੀ ਸੀ, ਇੱਕ ਸਿਆਣਾ ਬੰਦਾ ਸੀ, ਇਸ ਲਈ ਉਸਨੇ ਮਾਤਾ ਮਰੀਅਮ ਦੀ ਬੇਇੱਜ਼ਤੀ ਨਾ ਕਰਦਿਆਂ ਹੋਇਆ ਮਾਤਾ ਮਰੀਅਮ ਨੂੰ ਚੁੱਪਚਾਪ ਛੱਡ ਦੇਣ ਦਾ ਫੈਸਲਾ ਕੀਤਾ। ਮਾਂ ਮਰੀਅਮ ਨੂੰ ਪਤਾ ਸੀ ਕਿ ਇਹ ਜੋ ਬੱਚਾ ਹੈ ਉਸ ਦੀ ਕੁੱਖ ਦੇ ਵਿੱਚ ਉਹ ਕਿੱਥੋਂ ਆਇਆ ਹੈ। ਜਦੋਂ ਅਸੀਂ ਸੰਤ ਲੂਕਾ ਦੀ ਅੰਜੀਲ ਪੜ੍ਹਦੇ ਹਾਂ ਤਾਂ ਅਸੀਂ ਵੇਖਦੇ ਹਾਂ ਕਿ ਗਬਰਾਈਲ ਫਰਿਸ਼ਤਾ ਮਾਤਾ ਮਰੀਅਮ ਕੋਲ ਆ ਕੇ ਕਹਿੰਦਾ ਹੈ ਕਿ ਤੂੰ ਪਵਿੱਤਰ ਆਤਮਾ ਦੇ ਨਾਲ ਗਰਭਵਤੀ ਹੋਵੇਂਗੀ। ਲੇਕਿਨ ਅਸੀਂ ਇੱਥੇ ਵੇਖਦੇ ਹਾਂ ਅੱਜ ਦੀ ਅੰਜੀਲ ਦੇ ਵਿੱਚ ਕਿ ਮਾਤਾ ਮਰੀਅਮ ਆਪਣੇ ਆਪ ਨੂੰ ਸੱਚਾ ਸਿੱਧ ਕਰਨ ਦੇ ਲਈ ਕੁਝ ਵੀ ਨਹੀਂ ਕਹਿੰਦੀ ਹੈ। ਉਸ ਨੂੰ ਪਤਾ ਹੈ ਕਿ ਇਹ ਪ੍ਰਭੂ ਦੀ ਦੇਣ ਹੈ, ਇਹ ਪ੍ਰਭੂ ਦਾ ਕੰਮ ਹੈ, ਪ੍ਰਭੂ ਆਪਣੇ ਆਪ ਰਾਹ ਲੱਭੇਗਾ। ਉਹ ਸਿਰਫ ਪ੍ਰਭੂ ਦੇ ਵਚਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਪੂਰਾ ਕਰਦੀ ਹੈ, ਪ੍ਰਭੂ ਯੀਸ਼ੂ ਮਸੀਹ ਦੇ ਵਚਨ ਨੂੰ ਪਿਆਰ ਕਰਦੀ ਹੈ, ਇਸੇ ਲਈ ਉਸ ਨੂੰ ਪੂਰਾ ਕਰਨ ਦੇ ਵਿੱਚ ਪੂਰਾ ਜ਼ੋਰ ਲਗਾਉਂਦੀ ਹੈ। ਉੱਥੇ ਹੀ ਜਦੋਂ ਅਸੀਂ ਵੇਖਦੇ ਹਾਂ ਕਿ ਜਦੋਂ ਮਾਤਾ ਮਰੀਅਮ ਨੂੰ ਪਤਾ ਚੱਲਦਾ ਹੈ ਕਿ ਸੰਤ ਯੂਸਫ ਉਸ ਨੂੰ ਛੱਡਣ ਵਾਲਾ ਹੈ, ਤਾਂ ਇੱਕ ਫਰਿਸ਼ਤਾ ਪ੍ਰਭੂ ਪਰਮੇਸ਼ਵਰ ਭੇਜਦਾ ਹੈ। ਕਿਸ ਦੇ ਕੋਲ? ਸੰਤ ਯੂਸਫ ਦੇ ਕੋਲ। ਸੰਤ ਯੂਸਫ ਦੇ ਕੋਲ ਫਰਿਸ਼ਤਾ ਆ ਕੇ ਕਹਿੰਦਾ ਹੈ ਕਿ ਤੂੰ ਡਰ ਨਾ, ਮਾਤਾ ਮਰੀਅਮ ਨੂੰ ਆਪਣੀ ਪਤਨੀ ਬਣਾ ਲੈ, ਕਿਉਂਕਿ ਜੋ ਉਸ ਦੀ ਕੁੱਖ ਦੇ ਵਿੱਚ ਬੱਚਾ ਹੈ ਉਹ ਪ੍ਰਭੂ ਪਰਮੇਸ਼ਵਰ ਤੋਂ ਹੈ, ਪਵਿੱਤਰ ਆਤਮਾ ਤੋਂ ਹੈ, ਅਤੇ ਤੂੰ ਉਸ ਦਾ ਨਾਮ ਇਮਾਨੂਏਲ ਰੱਖਣਾ। ਕਿਉਂ? ਕਿਉਂਕਿ ਉਹ ਸਾਡੀ ਸਾਰਿਆਂ ਦੀ ਮੁਕਤੀ ਦਾ ਇੱਕ ਚਿੰਨ੍ਹ ਸਾਬਿਤ ਹੋਵੇਗਾ। ਪਹਿਲੇ ਪਾਠ ਦੇ ਵਿੱਚ ਯਸ਼ਾਇਆ ਨਬੀ ਸਾਨੂੰ ਇਸੇ ਬਾਰੇ ਦੱਸਦਾ ਹੈ ਕਿ ਇੱਕ ਔਰਤ ਗਰਭਵਤੀ ਹੋਵੇਗੀ ਅਤੇ ਇੱਕ ਬੱਚੇ ਨੂੰ ਜਨਮ ਦੇਵੇਗੀ, ਤਾਂ ਉਸ ਦਾ ਨਾਮ ਇਮਾਨੂਏਲ ਰੱਖਣਾ, ਜਿਸ ਦਾ ਅਰਥ ਹੈ ਖੁਦਾ ਸਾਡੇ ਨਾਲ ਹੈ। ਸਾਡੇ ਨਾਲ ਹੋਣ ਦਾ ਮਤਲਬ ਹੀ ਹੈ ਕਿ ਖੁਦਾ ਸਾਨੂੰ ਬਹੁਤ ਪਿਆਰ ਕਰਦਾ ਹੈ। ਇਸੇ ਪਿਆਰ ਨੂੰ ਸਾਡੇ ਵਿਚਕਾਰ ਲਿਆਉਣ ਦੇ ਲਈ ਮਾਤਾ ਮਰੀਅਮ ਅਤੇ ਸੰਤ ਯੂਸਫ ਨੇ ਅੱਜ ਦੀ ਅੰਜੀਲ ਵਿੱਚ ਅਸੀਂ ਵੇਖਿਆ ਹੈ ਕਿ ਖੁਦਾ ਦੇ ਵਚਨ ਨੂੰ ਪਿਆਰ ਕੀਤਾ। ਜੋ ਕੁੱਖ ਦੇ ਵਿੱਚ ਉਹਨਾਂ ਦੇ ਬੇਟਾ ਸੀ, ਮਾਤਾ ਮਰੀਅਮ ਦੇ ਬੇਟਾ ਸੀ, ਉਸ ਨੂੰ ਪਿਆਰ ਕੀਤਾ, ਉਸ ਨੂੰ ਇਸ ਧਰਤੀ ਦੇ ਉੱਤੇ ਆਉਣ ਦੇ ਲਈ ਆਪਣੇ ਆਪ ਨੂੰ ਤਿਆਰ ਕੀਤਾ। ਅਸੀਂ ਸੰਤ ਯੂਹੰਨਾ ਦੀ ਅੰਜੀਲ 8 ਬਾਬ ਦੇ ਵਿੱਚ ਵੇਖਦੇ ਹਾਂ ਕਿ ਇੱਕ ਔਰਤ ਜਦੋਂ ਵਿਭਚਾਰ ਕਰਦੀ ਫੜੀ ਜਾਂਦੀ ਹੈ ਤਾਂ ਸਾਰੇ ਦੇ ਸਾਰੇ ਲੋਕ ਜੋ ਉੱਥੇ ਸਨ ਪੱਥਰ ਮਾਰਨ ਦੇ ਲਈ ਉਸ ਔਰਤ ਦੇ ਕੋਲ ਆਉਂਦੇ ਸਨ ਅਤੇ ਪ੍ਰਭੂ ਯੀਸ਼ੂ ਮਸੀਹ ਉਸ ਔਰਤ ਨੂੰ ਬਚਾਉਂਦਾ ਹੈ। ਉਹੀ ਕਹਾਣੀ ਇੱਥੇ ਵੀ ਹੋ ਸਕਦੀ ਸੀ ਜੇਕਰ ਸੰਤ ਯੂਸਫ ਮਾਤਾ ਮਰੀਅਮ ਨੂੰ ਤਿਆਗ ਦਿੰਦਾ ਅਤੇ ਦੱਸ ਦਿੰਦਾ ਕਿ ਮਾਤਾ ਮਰੀਅਮ ਪਹਿਲਾਂ ਤੋਂ ਹੀ ਗਰਭਵਤੀ ਹੈ, ਸ਼ਾਇਦ ਸਾਡੇ ਵਿਚਕਾਰ ਪ੍ਰਭੂ ਯੀਸ਼ੂ ਮਸੀਹ ਅੱਜ ਨਾ ਹੁੰਦੇ। ਲੇਕਿਨ ਭਲਾ ਆਦਮੀ ਹੋਣ ਦੇ ਕਰਕੇ, ਪ੍ਰਭੂ ਦੇ ਵਚਨ ਨੂੰ ਪਿਆਰ ਕਰਨ ਦੇ ਕਰਕੇ, ਆਪਣੇ ਆਪ ਨੂੰ ਪ੍ਰਭੂ ਦੇ ਲਈ ਸਮਰਪਿਤ ਕਰਨ ਦੇ ਕਰਕੇ ਉਸਨੇ ਪ੍ਰਭੂ ਯੀਸ਼ੂ ਮਸੀਹ ਦਾ ਸਾਥ ਦਿੱਤਾ, ਪਰਮੇਸ਼ਵਰ ਦਾ ਸਾਥ ਦਿੱਤਾ, ਪ੍ਰਭੂ ਦੇ ਵਚਨ ਨੂੰ ਪੂਰਾ ਕੀਤਾ ਹੈ। ਸੰਤ ਯੂਸਫ ਦੀ ਇਹੀ ਕਹਾਣੀ ਹੈ ਕਿ ਉਸਨੇ ਨਾ ਕੁਝ ਕਰਦਿਆਂ ਹੋਇਆਂ ਵੀ ਪ੍ਰਭੂ ਦੇ ਵਚਨ ਨੂੰ ਪਿਆਰ ਕੀਤਾ। ਇੱਕ ਸਿੱਧਾ ਸਾਦਾ ਬੰਦਾ ਸੀ ਸੰਤ ਯੂਸਫ। ਪਿਆਰੇ ਭਰਾਓ ਤੇ ਭੈਣੋ, ਸੰਤ ਯੂਸਫ ਅਤੇ ਮਾਂ ਮਰੀਅਮ ਸਾਨੂੰ ਇਹੀ ਸਿਖਾਉਂਦੇ ਹੈ ਕਿ ਜੇਕਰ ਅਸੀਂ ਪ੍ਰਭੂ ਨੂੰ ਪਿਆਰ ਕਰਦੇ ਹਾਂ, ਜੇਕਰ ਸਾਡੇ ਮਨ ਦੇ ਵਿੱਚ ਥੋੜ੍ਹਾ ਜਿਹਾ ਪਿਆਰ ਹੀ ਪ੍ਰਭੂ ਦੇ ਵਚਨ ਦੇ ਲਈ ਹੈ, ਪ੍ਰਭੂ ਪਰਮੇਸ਼ਵਰ ਦੇ ਲਈ ਹੈ, ਪਵਿੱਤਰ ਆਤਮਾ ਦੇ ਲਈ ਹੈ, ਇਮਾਨੂਏਲ ਜੋ ਸਾਡੀ ਰੱਖਿਆ ਕਰਨ ਵਾਲਾ ਹੈ, ਪ੍ਰਭੂ ਯੀਸ਼ੂ ਮਸੀਹ ਉਸ ਦੇ ਲਈ ਹੈ, ਤਾਂ ਸਾਡੇ ਲਈ ਸਾਰੀ ਕਾਇਨਾਤ ਕੰਮ ਕਰਨ ਦੇ ਲਈ ਤਿਆਰ ਹੈ। ਸਾਡੀਆਂ ਸਾਰੀਆਂ ਮੁਸ਼ਕਿਲਾਂ, ਸਾਡੀ ਸਾਰੀਆਂ ਪਰੇਸ਼ਾਨੀਆਂ ਪ੍ਰਭੂ ਪਰਮੇਸ਼ਵਰ ਆਪ ਸੰਭਾਲ ਲਏਗਾ। ਮਾਤਾ ਮਰੀਅਮ ਦੀ ਜ਼ਿੰਦਗੀ ਦੇ ਵਿੱਚ ਅਤੇ ਸੰਤ ਯੂਸਫ ਦੀ ਜ਼ਿੰਦਗੀ ਦੇ ਵਿੱਚ ਜੋ ਪਰੇਸ਼ਾਨੀਆਂ ਆਈਆਂ ਪ੍ਰਭੂ ਯੀਸ਼ੂ ਮਸੀਹ ਨੂੰ ਜਨਮ ਦੇਣ ਦੇ ਲਈ, ਪਿਤਾ ਪਰਮੇਸ਼ਵਰ ਨੇ ਆਪਣੇ ਫਰਿਸ਼ਤੇ ਨੂੰ ਭੇਜ ਕੇ ਸਾਰੀਆਂ ਪਰੇਸ਼ਾਨੀਆਂ ਖਤਮ ਕਰ ਦਿੱਤੀਆਂ। ਇਹੀ ਹੈ ਅਸਲੀ ਪਿਆਰ। ਜਦੋਂ ਅਸੀਂ ਸੱਚੇ ਮਨ ਦੇ ਨਾਲ ਪ੍ਰਭੂ ਨੂੰ ਪਿਆਰ ਕਰਦੇ ਹਾਂ ਤਾਂ ਸਾਡੇ ਲਈ ਪ੍ਰਭੂ ਪਰਮੇਸ਼ਵਰ ਦਾ ਪਿਆਰ ਹਮੇਸ਼ਾ ਰਹਿੰਦਾ ਹੈ। ਸਾਨੂੰ ਹਰ ਔਖੀ ਘੜੀ ਤੋਂ ਸਾਨੂੰ ਉਹ ਬਚਾਉਂਦਾ ਹੈ। ਸੰਤ ਯੂਸਫ ਜੋ ਅੱਜ ਦੀ ਅੰਜੀਲ ਹੈ ਉਸ ਦੇ ਆਖਰੀ ਵਚਨ ਵਿੱਚ ਕਿਹਾ ਗਿਆ ਹੈ ਕਿ ਸੰਤ ਯੂਸਫ ਨੇ ਉਵੇਂ ਹੀ ਕੀਤਾ ਜਿਵੇਂ ਫਰਿਸ਼ਤੇ ਨੇ ਦੱਸਿਆ ਸੀ। ਇਹੀ ਤਾਂ ਹੈ ਪਿਆਰ। ਜੋ ਕੋਈ ਜਿਹਨੂੰ ਅਸੀਂ ਪਿਆਰ ਕਰਦੇ ਹਾਂ, ਉਹ ਜੋ ਵੀ ਕਹਿੰਦਾ ਹੈ ਅਸੀਂ ਉਸ ਨੂੰ ਮੰਨਦੇ ਹਾਂ। ਕਿਉਂ? ਕਿਉਂਕਿ ਅਸੀਂ ਉਸ ਨੂੰ ਪਿਆਰ ਕਰਦੇ ਹਾਂ। ਪਤੀ ਆਪਣੇ ਪਤਨੀ ਨੂੰ ਪਿਆਰ ਕਰਦਾ ਹੈ ਤਾਂ ਜੋ ਵੀ ਪਤਨੀ ਕਹਿੰਦੀ ਹੈ ਤਾਂ ਪਤੀ ਚੁੱਪਚਾਪ ਸੁਣ ਕੇ ਕਰਦਾ ਹੈ। ਬੱਚੇ ਮਾਂ-ਬਾਪ ਨੂੰ ਪਿਆਰ ਕਰਦੇ ਹਨ, ਮਾਂ-ਬਾਪ ਬੱਚਿਆਂ ਨੂੰ ਪਿਆਰ ਕਰਦੇ ਹਨ। ਜੋ ਵੀ ਕਹਿੰਦੇ ਹਨ, ਜੋ ਵੀ ਮੰਗਦੇ ਹਨ, ਬੱਚਿਆਂ ਨੂੰ ਮਾਤਾ ਪਿਤਾ ਲੈ ਕੇ ਦਿੰਦੇ ਹਨ। ਕੋਈ ਵੀ ਹੋਵੇ, ਦੋਸਤ ਹੋਵੇ, ਜੇਕਰ ਪਿਆਰ ਹੈ, ਸੱਚਾ ਪਿਆਰ ਹੈ ਤਾਂ ਕਿਸੇ ਵੀ ਹੱਦ ਤੱਕ ਜਾਣ ਦੇ ਲਈ ਤਿਆਰ ਰਹਿੰਦੇ ਹਨ। ਰਿਸ਼ਤੇਦਾਰ ਹੈ, ਜੇਕਰ ਪਿਆਰ ਹੈ ਤਾਂ ਕਿਸੇ ਵੀ ਹੱਦ ਤੱਕ ਜਾਣ ਦੇ ਲਈ ਤਿਆਰ ਹੈ। ਇਹ ਪਿਆਰ ਚੀਜ਼ ਹੀ ਅਜਿਹੀ ਹੈ। ਜੇਕਰ ਸੱਚਾ ਪਿਆਰ ਹੈ, ਪ੍ਰੇਮ ਹੈ, ਤਾਂ ਹੀ ਪ੍ਰਭੂ ਦੀ ਸ਼ਕਤੀ ਸਾਡੀ ਜ਼ਿੰਦਗੀ ਦੇ ਵਿੱਚ ਕੰਮ ਕਰਦੀ ਹੈ। ਜੇਕਰ ਪਿਆਰ ਦੇ ਬਾਰੇ ਬਾਈਬਲ ਦੇ ਵਿੱਚ ਵੇਖਿਆ ਜਾਵੇ ਤਾਂ ਪਹਿਲੇ ਆਇਤ ਤੋਂ ਲੈ ਕੇ ਆਖਰੀ ਆਇਤ ਤੱਕ ਪ੍ਰਭੂ ਪਰਮੇਸ਼ਵਰ ਨੇ ਸਾਨੂੰ ਪਿਆਰ ਹੀ ਪਿਆਰ ਕੀਤਾ ਹੈ। ਕੁਰਿੰਥੀਆਂ ਦੇ ਨਾਮ ਪਹਿਲਾ ਪੱਤਰ 13 ਬਾਬ ਜੇਕਰ ਅਸੀਂ ਵੇਖਾਂਗੇ ਤਾਂ ਪਿਆਰ ਦੇ ਬਾਰੇ ਹੀ ਹੈ ਕਿ ਜੇਕਰ ਪਿਆਰ ਨਹੀਂ ਹੈ ਤਾਂ ਛਣ ਛਣ ਕਰਦੇ ਛੈਣੇ ਅਤੇ ਟੱਲ ਦੇ ਵਾਂਗੂ ਹੈ ਜੋ ਬਿਨਾਂ ਪਿਆਰ ਦੇ ਵੱਜਦਾ ਰਹਿੰਦਾ ਹੈ। ਸੰਤ ਯੂਹੰਨਾ ਦਾ ਪਹਿਲਾ ਪੱਤਰ 4 ਬਾਬ ਦੇ ਵਿੱਚ ਵੇਖਦੇ ਹਾਂ ਕਿ ਖੁਦਾ ਹੀ ਪਿਆਰ ਹੈ। ਜੇਕਰ ਉਹ ਪੂਰਾ ਬਾਬ ਪੜ੍ਹਾਂਗੇ ਤਾਂ ਸਾਨੂੰ ਪਤਾ ਚੱਲਦਾ ਹੈ ਕਿ ਪਿਆਰ ਕੀ ਚੀਜ਼ ਹੈ। ਪ੍ਰਭੂ ਯੀਸ਼ੂ ਮਸੀਹ ਨੇ ਕਿੰਨਿਆਂ ਹੀ ਜਣਿਆਂ ਨੂੰ ਪਿਆਰ ਕੀਤਾ ਅਤੇ ਸਾਰਿਆਂ ਨੂੰ ਚੰਗਾ ਕੀਤਾ। ਇਹ ਪ੍ਰੇਮ ਹੈ ਪ੍ਰਭੂ ਪਰਮੇਸ਼ਵਰ ਦਾ। ਪਿਆਰੇ ਭਰਾਓ ਤੇ ਭੈਣੋ, ਅੱਜ ਜਦੋਂ ਅਸੀਂ ਪ੍ਰਭੂ ਦੇ ਪ੍ਰੇਮ ਦੇ ਉੱਤੇ, ਪ੍ਰਭੂ ਦੇ ਪਿਆਰ ਦੇ ਉੱਤੇ ਧਿਆਨ ਲਗਾਉਂਦੇ ਹਾਂ ਤਾਂ ਸਾਨੂੰ ਸੋਚਣਾ ਚਾਹੀਦਾ ਹੈ ਕਿ ਮੇਰੇ ਮਨ ਦੇ ਵਿੱਚ ਪ੍ਰਭੂ ਦੇ ਲਈ ਕਿੰਨਾ ਕੁ ਪਿਆਰ ਹੈ। ਮਾਤਾ ਮਰੀਅਮ, ਸੰਤ ਯੂਸਫ ਨੇ ਜਿੰਨਾ ਤਿਆਗ ਪ੍ਰਭੂ ਦੇ ਜਨਮ ਹੋਣ ਦੇ ਲਈ, ਇਸ ਧਰਤੀ ਤੇ ਆਉਣ ਦੇ ਲਈ ਕੀਤਾ ਹੈ, ਜਿੰਨਾ ਪ੍ਰੇਮ ਕੀਤਾ ਹੈ, ਜਿੰਨਾ ਤਿਆਗ ਕੀਤਾ ਹੈ, ਜਿੰਨੇ ਦੁੱਖ ਸਹੇ ਹਨ, ਉਹ ਪ੍ਰੇਮ ਦੇ ਕਰਕੇ ਹਨ, ਪਿਆਰ ਦੇ ਕਰਕੇ ਹਨ। ਕਿ ਮੈਂ ਪ੍ਰਭੂ ਨੂੰ ਆਪਣੇ ਘਰ ਦੇ ਵਿੱਚ, ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਦਿਲ ਦੇ ਵਿੱਚ, ਆਪਣੇ ਮਨ ਦੇ ਵਿੱਚ ਜਨਮ ਦੇਣ ਦੇ ਲਈ ਕੋਈ ਤਿਆਗ ਕਰ ਰਿਹਾ ਹਾਂ, ਪ੍ਰਭੂ ਨੂੰ ਪਿਆਰ ਕਰ ਰਿਹਾ ਹਾਂ? ਜੇਕਰ ਮੈਂ ਨਹੀਂ ਕਰ ਰਿਹਾ ਹਾਂ ਤਾਂ ਪਿਆਰੇ ਭਰਾਓ ਤੇ ਭੈਣੋ, ਸਮਾਂ ਹੈ, 2-3 ਦਿਨ ਹਾਲੇ ਹੈ, ਅਸੀਂ ਆਪਣੀ ਜ਼ਿੰਦਗੀਆਂ ਨੂੰ ਬਦਲੀਏ, ਅਸੀਂ ਵੀ ਮਾਤਾ ਮਰੀਅਮ ਅਤੇ ਸੰਤ ਯੂਸਫ ਦੇ ਵਾਂਗੂ ਪ੍ਰਭੂ ਨੂੰ ਆਪਣੇ ਘਰ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ ਆਉਣ ਦੇ ਲਈ ਤਿਆਰ ਕਰੀਏ। ਜਿਸ ਤਰ੍ਹਾਂ ਸੰਤ ਯੂਸਫ ਨੇ ਫਰਿਸ਼ਤੇ ਦੀ ਗੱਲ ਸੁਣ ਕੇ ਪ੍ਰਭੂ ਦੇ ਵਚਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਪੂਰਾ ਕੀਤਾ, ਉਸੇ ਤਰ੍ਹਾਂ ਅਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਪ੍ਰਭੂ ਦੇ ਵਚਨ ਨੂੰ ਪੂਰਾ ਕਰੀਏ। ਪਿਆਰ ਬਹੁਤ ਹੀ ਅਨਮੋਲ ਚੀਜ਼ ਹੈ ਅਤੇ ਜੇਕਰ ਇਹ ਸੱਚਾ ਪਿਆਰ ਹੈ ਤਾਂ ਪਰਮੇਸ਼ਵਰ ਵੀ ਸਾਨੂੰ ਪਿਆਰ ਕਰੇਗਾ। ਪਿਆਰੇ ਭਰਾਓ ਤੇ ਭੈਣੋ, ਹੋ ਸਕੇ ਜੇਕਰ ਸਮਾਂ ਮਿਲੇ ਤਾਂ ਧਿਆਨ ਨਾਲ ਕੁਰਿੰਥੀਆਂ ਦੇ ਨਾਮ ਪਹਿਲਾ ਪੱਤਰ ਉਸ ਦਾ 13 ਬਾਬ ਚੰਗੀ ਤਰ੍ਹਾਂ ਨਾਲ ਪੜ੍ਹਿਆ ਜੇ ਅਤੇ ਸੰਤ ਯੂਹੰਨਾ ਦਾ ਪਹਿਲਾ ਪੱਤਰ ਉਸ ਦੇ 4 ਬਾਬ ਜੋ ਪੂਰਾ ਹੈ ਇਸ ਪਿਆਰ ਦੇ ਬਾਰੇ ਹੀ ਹੈ, ਇਸ ਨੂੰ ਵੀ ਚੰਗੀ ਤਰ੍ਹਾਂ ਪੜ੍ਹਿਆ ਜੇ। ਜਦੋਂ ਤੁਸੀਂ ਇਹ ਦੋਵੇਂ ਬਾਬ ਪੜ੍ਹ ਲਓ, ਉਸ ਤੋਂ ਬਾਅਦ ਸੰਤ ਯੂਹੰਨਾ ਦੀ ਅੰਜੀਲ 19 ਬਾਬ ਪੜ੍ਹਿਆ, ਜਿੱਥੇ ਅਸੀਂ ਪ੍ਰਭੂ ਯਿਸੂ ਮਸੀਹ ਦੇ ਅਸਲੀ ਪਿਆਰ ਨੂੰ ਵੇਖਾਂਗੇ। ਪ੍ਰਭੂ ਨੂੰ ਪਿਆਰ ਕਰਦੇ ਹੋਏ ਆਓ ਅਸੀਂ ਇਸ ਆਮਦ ਦੇ ਚੌਥੇ ਹਫ਼ਤੇ ਦੇ ਵਿੱਚ ਪ੍ਰਵੇਸ਼ ਕਰੀਏ ਅਤੇ ਇਹਨਾਂ ਥੋੜ੍ਹੇ ਦਿਨਾਂ ਦੇ ਵਿੱਚ, 2-3 ਦਿਨਾਂ ਦੇ ਵਿੱਚ ਪ੍ਰਭੂ ਦੇ ਲਈ ਆਪਣੇ ਦਿਲ ਦੇ ਵਿੱਚ, ਆਪਣੇ ਘਰ ਦੇ ਵਿੱਚ ਇੱਕ ਬਹੁਤ ਹੀ ਸੁੰਦਰ, ਬਹੁਤ ਹੀ ਪਵਿੱਤਰ ਚਰਨੀ ਬਣਾਈਏ। ਪ੍ਰਭੂ ਅਸਾਂ ਸਾਰਿਆਂ ਨੂੰ ਇਸ ਦੇ ਲਈ ਆਸ਼ੀਸ਼ ਦੇਵੇ। ਬਾਪ ਅਤੇ ਬੇਟੇ ਅਤੇ ਰੂਹ ਪਾਕ ਦੇ ਨਾਮ ਉੱਤੇ, ਆਮੀਨ।